ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਕੱਲ ਪਾਰਲੀਮੈਂਟ ਚੋਣਾਂ ਦੇ ਰਿਜ਼ਲਟ ਆਏ ਨੇ, ਜਿਹਦੇ ਵਿੱਚ ਮੈਨੂੰ ਲੱਗਦਾ ਵੀ ਮੋਦੀ ਸਾਹਿਬ ਦੀ ਵੀ ਹਵਾ ਨਿਕਲ ਗਈ ਆ ਤੇ Bhagwant Mann ਦੀ ਵੀ। ਮੋਦੀ ਸਾਹਿਬ ਵੀ ਬੜੇ ਦਾਅਵੇ ਨਾਲ ਕਹਿੰਦੇ ਸੀ 400 ਪਾਰ, ਤੇ ਨਹੀਂ ਹੋਏ 300 ਪਾਰ ਵੀ। ਤੇ ਇਧਰੋਂ ਕਹਿੰਦਾ ਸੀ 0-13, ਤੇ ਤਿੰਨਾਂ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ। ਇਹ ਜਿਹੜੇ ਚੋਣਾਂ ਦੇ ਰਿਜ਼ਲਟ ਨੇ, ਇਹ ਦੇਸ਼ ਦੇ ਹਾਲਾਤਾਂ ਨੂੰ ਰਾਜਨੀਤਿਕ ਪਾਰਟੀਆਂ ਸਮਝ ਨਹੀਂ ਸਕੀਆਂ। ਮੈਨੂੰ ਇਉਂ ਲੱਗਦਾ ਵੀ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਨੇ, ਉਹ ਹੁਣ ਉੱਚੀ ਹਵਾ ਦੇ ਵਿੱਚ ਨੇ ਤੇ ਅਫਸਰਾਂ ਦੇ ਨਾਲ ਘਿਰੇ ਰਹਿੰਦੇ ਆ ਤੇ ਜਾਂ ਆਪਦੇ ਜਿਹੜੇ ਚਾਪਲੂਸ ਹੁੰਦੇ ਨੇ ਉਹਨਾਂ ਦੇ ਵਿੱਚ ਘਿਰੇ ਰਹਿੰਦੇ ਆ, ਤੇ ਲੋਕਾਂ ਦੀ ਤਾਂ ਗੱਲ ਹੀ ਨਹੀਂ ਸੁਣਦੇ, ਨਾ ਲੋਕਾਂ ਦੇ ਵਿੱਚ ਜਾਂਦੇ ਨੇ ਤੇ ਨਾ ਉਹਨਾਂ ਨੂੰ ਲੋਕਾਂ ਦੇ ਹਾਲਾਤਾਂ ਦਾ ਪਤਾ। ਤੇ ਜਿਹੜੇ ਥੱਲੇ ਵਾਲੇ ਲੀਡਰ ਨੇ, ਮੈਨੂੰ ਲੱਗਦਾ ਵੀ ਉਹਨਾਂ ਦੀ ਵੀ ਕੋਈ ਆਵਾਜ਼ ਸੁਣੀ ਨਹੀਂ ਜਾਂਦੀ, ਨਾ ਕਿਤੇ ਬਹਿ ਕੇ ਮੰਥਨ ਹੁੰਦਾ ਕੀ ਸਾਡੇ 'ਚ ਘਾਟਾਂ ਤੇ ਕੀ ਸਾਡੇ ਵਿੱਚ ਕਮਜ਼ੋਰੀਆਂ ਨੇ। ਜਦੋਂ 22 ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਤਾਂ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ, ਬੜੇ ਉਤਸ਼ਾਹ ਦੇ ਨਾਲ ਐਡੀ ਵੱਡੀ ਲੀਡ ਆਮ ਆਦਮੀ ਪਾਰਟੀ ਨੂੰ ਦਵਾਈ ਸੀ। ਤੇ ਉਦੋਂ ਜਿਹੜੇ ਲੋਕ ਸੀ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਣਾ ਚਾਹੁੰਦੇ ਸੀ, ਪਰ ਇਹਨਾਂ ਨੇ ਇੱਕੋ ਹੀ ਲੀਕ ਵਾਹਤੀ ਵੀ ਅਸੀਂ ਕਿਸੇ ਨੂੰ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕਰਨਾ। ਪਰ ਜਦੋਂ ਚੋਣਾਂ ਆਉਂਦੀਆਂ ਤੇ ਫਿਰ ਕਦੀ ਉਸ ਪਾਰਟੀ 'ਚੋਂ ਬੰਦੇ ਪੱਟ ਕੇ ਲੈ ਆਉਂਦੇ ਤੇ ਕਦੀ ਉਸ ਪਾਰਟੀ 'ਚੋਂ ਲੈ ਕੇ ਆਉਂਦੇ ਆ। ਪਹਿਲਾਂ ਜੇ ਜਲੰਧਰ ਦੀ ਗੱਲ ਕਰ ਲਈਏ, ਸੁਸ਼ੀਲ ਰਿੰਕੂ ਨੂੰ ਲੈ ਕੇ ਆਏ ਤੇ ਸੁਸ਼ੀਲ ਰਿੰਕੂ ਹੁਣ ਡਰ ਹੀ ਮਰ ਗਿਆ, ਤੇ ਫਿਰ ਦੂਸਰੇ ਨੂੰ ਲੈ ਆਏ ਆ ਅਕਾਲੀ ਦਲ ਦੇ ਵਿੱਚੋਂ, ਉਹ ਵੀ ਪਤਾ ਨਹੀਂ ਕਿੰਨਾ ਚਿਰ ਇਹਨਾਂ ਦੀ ਛਤਰੀ ਤੇ ਬੈਠਾ ਰਹਿੰਦਾ ਕਿਉਂਕਿ ਹਾਰ ਗਿਆ। ਤੇ ਜੇ ਚਲੋ ਹੁਸ਼ਿਆਰਪੁਰ ਵਾਲੀ ਸੀਟ ਜ਼ਰੂਰ ਚੱਬੇਵਾਲ ਜਿੱਤ ਗਿਆ ਵਾ, ਪਰ ਗੱਲ ਇਹ ਆ ਵੀ ਲੋਕਾਂ ਦੀ ਨਬਜ਼ ਸਮਝਣ ਦੇ ਵਿੱਚ ਪਾਰਟੀਆਂ ਨਾਕਾਮ ਰਹੀਆਂ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਆ ਤੇ ਭਾਵੇਂ ਭਾਰਤੀ ਜਨਤਾ ਪਾਰਟੀ ਆ। ਭਾਰਤੀ ਜਨਤਾ ਪਾਰਟੀ ਵੀ ਬੜੇ ਗਰੂਰ ਦੇ ਵਿੱਚ ਆ ਗਈ ਸੀ ਕਿ 400 ਪਾਰ, ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਵੀ ਹੋਈਆਂ ਤੇ ਹੋਰ ਵੀ ਜਿਹੜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਹੁੰਦੀਆਂ ਸਰਕਾਰਾਂ ਨੂੰ, ਉਹ ਵੀ ਉਹਨਾਂ ਨੇ ਕੀਤੀਆਂ ਤੇ ਕਿਸਾਨ ਅੰਦੋਲਨ ਨੂੰ ਕਿਸੇ ਸਿਰ ਪੱਤਣ ਨਹੀਂ ਲੱਗਣ ਦਿੱਤਾ। ਬੜੇ ਤਰ੍ਹਾਂ ਕਿਸਾਨ ਅੰਦੋਲਨ ਨੂੰ ਫੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਦਿੱਲੀ ਦੇ ਵਿੱਚ, ਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਵੀ ਗੁੱਸਾ ਹੈ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਅੱਜ ਵੀ ਜਾਰੀ ਆ। ਕਿਸਾਨ ਜਥੇਬੰਦੀਆਂ ਨੇ ਇਹਨਾਂ ਦੇ ਉਮੀਦਵਾਰਾਂ ਦੀ ਡਟ ਕੇ ਵਿਰੋਧਤਾ ਵੀ ਕੀਤੀ ਆ।
ਹਾਂ, ਇਹਨਾਂ ਦੇ ਬੜੇ ਬੰਦੇ ਜਿਹੜੇ, ਜਿਨ੍ਹਾਂ ਨੂੰ ਜਾਂ ਮੈਂ ਸਮਝਦਾ ਵੀ ਰਾਜਨੀਤੀ ਸਮਝ ਨਹੀਂ ਜਾਂ ਲੋਕਾਂ ਦੀ ਜਿਹੜੀ ਨਬਜ਼ ਆ ਉਹ ਨਹੀਂ ਸਮਝਦੇ, ਤੇ ਬੜੇ ਦਾਅਵੇ ਵੀ ਕਰੇ ਜਾਂਦੇ ਸੀ। ਤੇ ਜਿਹੜੇ ਹੈਗੇ ਨੇ ਚੋਣ ਸਰਵੇਖਣ, ਉਹ ਤਾਂ ਮੈਨੂੰ ਲੱਗਦਾ ਵੀ ਬਹੁਤੇ ਪੇਡ ਹੀ ਹੁੰਦੇ ਨੇ, ਜਾਂ ਕਿਸ ਤਰ੍ਹਾਂ ਕਰਦੇ ਨੇ, ਕੀ ਉਹਨਾਂ ਦਾ ਢੰਗ ਤਰੀਕਾ ਵਾ, ਲੋਕਾਂ ਕੋਲੇ ਪਹੁੰਚਦੇ ਕਿਵੇਂ ਨੇ ਤੇ ਕਿਵੇਂ ਲੋਕਾਂ ਤੋਂ ਪੁੱਛਦੇ ਨੇ, ਕਦੀ ਉਹਨਾਂ ਦੀ ਗੱਲ ਬਹੁਤੀ ਕੋਈ ਸਾਰਥਕ ਦਿਸੀ ਨਹੀਂ। ਕੁਝ ਕੁ ਸਰਵੇਖਣ ਹੈਗੇ ਨੇ ਜਿਹੜੇ ਨੇੜੇ ਤੇੜੇ ਹੁੰਦੇ ਨੇ, ਪਰ ਬਾਕੀ ਤਾਂ ਜ਼ਿਆਦਾ ਜਿਹੜੇ ਆ ਉਹ ਸਰਵੇਖਣ ਬਸ ਹਵਾ ਦੇ ਵਿੱਚ ਹੀ ਹੁੰਦੇ ਨੇ। ਹੁਣ ਪੰਜਾਬ ਦੇ ਵਿੱਚ ਵੀ ਕੋਈ 4 ਕੋਈ 5 ਪਾਰਟੀ bjp ਨੂੰ ਦੇਈ ਜਾਂਦਾ ਸੀ ਤੇ 0 ਤੇ ਆ bjp. ਜਿਹੜੀ ਸੀਟ ਤੇ ਸਗੋਂ ਕਿਸੇ ਨੂੰ ਕੋਈ ਹੈ ਨਹੀਂ ਸੀ ਅੰਦਾਜ਼ਾ, ਫਿਰੋਜ਼ਪੁਰ ਦੀ ਸੀਟ ਤੇ ਚੰਗੀ ਫਾਈਟ ਦਿੱਤੀ ਆ ਆਪਣੇ bjp ਨੇ ਵੀ, ਤੇ ਉਹ ਕਦੀ ਚਰਚਾ ਦੇ ਵਿੱਚ ਆਈ ਨਹੀਂ ਸੀ, ਹੋਰ ਸੀਟਾਂ ਚਰਚਾ ਦੇ ਵਿੱਚ ਆਉਂਦੀਆਂ ਸੀ। ਤੇ ਦੂਸਰੀ ਗੱਲ ਆ, ਪਾਰਟੀ ਬਦਲ ਦੇ ਨਾਲ ਕੀ ਨੁਕਸਾਨ ਹੋ ਸਕਦੇ ਨੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਮੀਤ ਕੌਰ ਵੀ ਹਾਰ ਗਈ ਆ, ਤੇ ਜੇ ਉਹ ਸ਼ਾਇਦ congress ਦੇ ਵਿੱਚ ਹੁੰਦੀ ਤੇ ਇਹ ਹਾਲਾਤ ਨਾ ਹੁੰਦੇ। ਉਹਨਾਂ ਦਾ ਹੁਣ ਪਰਿਵਾਰ ਕਾਫੀ ਚਿਰ ਬਾਅਦ ਸੱਤਾ ਤੋਂ ਜਿਹੜਾ ਵਾ ਦੂਰ ਹੋ ਗਿਆ, ਤੇ ਜਿਹੜੇ ਲੀਡਰਾਂ ਦਾ ਇੱਧਰ ਉੱਧਰ ਭੱਜਣਾ, ਉਹ ਵੀ ਲੋਕਾਂ ਨੇ ਬਹੁਤਾ ਮੂੰਹ ਉਹਨਾਂ ਲੀਡਰਾਂ ਨੂੰ ਨਹੀਂ ਲਾਇਆ ਹੈਗਾ ਜਿਹੜੇ ਦਲ ਬਦਲੀ ਵਾਲੇ ਸੀ। ਗੱਲ ਪੰਜਾਬ ਦੀ ਆ ਤੇ ਪੰਜਾਬ ਦੇ ਵਿੱਚ ਜਿਹੜੇ ਦੋ ਆਜ਼ਾਦ ਉਮੀਦਵਾਰ ਜਿੱਤ ਗਏ ਨੇ, ਇਹਨਾਂ ਨੇ ਪਾਰਟੀਆਂ ਨੂੰ ਸੋਚਣ ਵਾਸਤੇ ਜ਼ਰੂਰ ਮਜਬੂਰ ਕਰ ਦਿੱਤਾ ਵਾ ਕਿ ਜੇ ਪੰਜਾਬ ਦੇ ਲੋਕਾਂ ਦੀ ਗੱਲ ਨਾ ਕੀਤੀ ਗਈ, ਪੰਜਾਬ ਦੀਆਂ ਮੰਗਾਂ ਨੂੰ ਇਸੇ ਤਰ੍ਹਾਂ ਹੀ ਵਿਸਾਰਿਆ ਗਿਆ, ਤਾਂ ਲੋਕ ਕੁਝ ਵੀ ਫੈਸਲਾ ਲੈਣ ਲਈ ਮਜਬੂਰ ਹੋਣਗੇ। ਹੁਣ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਬੜੇ ਦਮਖਮ ਦੇ ਨਾਲ ਚੋਣਾਂ ਦੇ ਵਿੱਚ ਉਤਰਿਆ ਸੀ ਤੇ ਆਪਣੇ ਆਪ ਨੂੰ ਜੇਤੂ ਹੀ ਸਮਝ ਰਿਹਾ ਸੀ, ਤੇ ਜਦੋਂ ਅੰਮ੍ਰਿਤਪਾਲ ਮੈਦਾਨ ਦੇ ਵਿੱਚ ਆ ਗਿਆ ਤੇ ਫਿਰ ਵੀ ਜਿਹੜੀ ਆਪਣੇ ਆਪ ਨੂੰ ਜੇਤੂ ਸਮਝਦਾ ਸੀਗਾ, ਤੇ ਜਿੰਨਾ ਪ੍ਰਚਾਰ ਅੰਮ੍ਰਿਤਪਾਲ ਦੇ ਖਿਲਾਫ ਤੇ ਹੋਰਾਂ ਦੇ ਖਿਲਾਫ ਅਕਾਲੀ ਦਲ ਕਰ ਸਕਿਆ ਸੀ, ਉਹਨੇ ਕੋਈ ਕਸਰ ਬਾਕੀ ਨਹੀਂ ਛੱਡੀ। ਵਲਟੋਹੇ ਨੇ ਭਾਵੇਂ ਆਪਣੀ ਮੁਹਿੰਮ ਤਾਂ ਪੂਰੀ ਚਲਾਈ, ਪਰ ਲੋਕਾਂ ਨੇ ਹੁੰਗਾਰਾ ਉਹਨੂੰ ਨਹੀਂ ਦਿੱਤਾ। bjp ਤੋਂ ਵੀ ਘੱਟ ਉਹਨਾਂ ਨੂੰ ਵੋਟਾਂ ਪਈਆਂ ਨੇ, ਤੇ ਇਹ ਜ਼ਰੂਰ ਉਹਨਾਂ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ। ਮੈਨੂੰ ਲੱਗਦਾ ਵੀ ਅਕਾਲੀ ਦਲ ਉਸ ਰਾਹ ਤੇ ਤੁਰਨ ਨੂੰ ਤਿਆਰ ਨਹੀਂਗਾ ਜਿਹਦੇ ਵਿੱਚ ਇਹ ਆਪਣੀਆਂ ਘਾਟਾਂ ਕਮਜ਼ੋਰੀਆਂ ਨੂੰ ਗਿਣਿਆ ਜਾਂਦਾ ਵਾ, ਕਿੱਥੇ ਘਾਟ ਰਹਿ ਗਈ ਤੇ ਕਿੱਥੇ ਵਾਧ ਰਹਿ ਗਈ। ਇਹ ਹੁਣ ਇਸ ਵੇਲੇ ਸਾਰੀਆਂ ਪਾਰਟੀਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਵਾ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ, ਅਸੀਂ ਦੇਸ਼ ਨੂੰ ਕਿਸ ਪਾਸੇ ਨੂੰ ਲਿਜਾਣਾ ਵਾ।
ਐਵੇਂ ਫੋਕੇ ਵਾਅਦੇ ਕਰਕੇ। ਇੱਕ ਹੋਰ ਜਿਹੜਾ ਗਰੰਟੀਆਂ ਦਾ ਦੌਰ ਚੱਲਿਆ ਵਾ, ਹੁਣ ਵੇਖੋ ਪਾਰਟੀ ਦੇ ਲੀਡਰ ਹੁੰਦੇ ਨੇ ਤੇ ਪਾਰਟੀ ਲੀਡਰ ਬਦਲਦੀ ਵੀ ਰਹਿੰਦੀ ਆ। ਹੁਣ ਚਾਰੇ ਪਾਸੇ ਜਿਹੜਾ ਅਖਬਾਰ ਵੀ ਕੋਈ ਭਰਿਆ ਹੁੰਦਾ ਹੈ, ਜਿਹੜੇ ਪਾਸੇ ਮਰਜ਼ੀ ਇਸ਼ਤਿਹਾਰ ਵੇਖ ਲਓ, ਗੂਗਲ ਖੋਲ੍ਹ ਲਓ, ਕੋਈ ਸਾਈਟ ਖੋਲ੍ਹ ਲਓ, ਕੋਈ ਅਖਬਾਰ ਖੋਲ੍ਹ ਲਓ, ਇੱਕੇ ਕਹਿੰਦੇ ਜੀ ਮੋਦੀ ਦੀ ਗਰੰਟੀ, ਮੋਦੀ ਦੀ ਗਰੰਟੀ, ਮੋਦੀ ਦੀ ਗਰੰਟੀ, ਤੇ ਦੂਜੇ ਪਾਸੇ ਇੱਧਰੋਂ ਕੇਜਰੀਵਾਲ ਦੀ ਗਰੰਟੀ, ਕੇਜਰੀਵਾਲ ਦੀ ਗਰੰਟੀ। ਵੀ ਗਰੰਟੀਆਂ ਤਾਂ ਪਾਰਟੀਆਂ ਦੀਆਂ ਹੋਣੀਆਂ ਚਾਹੀਦੀਆਂ। ਪਾਰਟੀ ਦਾ ਕੱਲ੍ਹ ਬੰਦਾ ਦਾ ਚਿਹਰਾ ਮੋਹਰਾ ਬਦਲ ਵੀ ਸਕਦੀ ਆ। ਹੋ ਸਕਦਾ ਕੱਲ੍ਹ ਨੂੰ ਆਮ ਆਦਮੀ ਪਾਰਟੀ ਫੈਸਲਾ ਕਰੇ ਤੇ ਜਿਹੜਾ ਕੌਮੀ ਕਨਵੀਨਰ ਆ ਕੇਜਰੀਵਾਲ ਦੀ ਥਾਂ ਕਿਸੇ ਨੂੰ ਹੋਰ ਨੂੰ ਲਾ ਦਿੱਤਾ ਜਾਵੇ, ਜਾਂ ਪ੍ਰਧਾਨ ਮੰਤਰੀ ਕੱਲ੍ਹ ਨੂੰ bjp ਫੈਸਲਾ ਲੈ ਲਏ ਵੀ ਅਸੀਂ ਕਿਸੇ ਹੋਰ ਨੂੰ ਬਣਾਉਣਾ ਵਾ, ਤਾਂ ਫਿਰ ਮੋਦੀ ਦੀ ਗਰੰਟੀ ਕਿੱਧਰ ਗਈ? ਮੋਦੀ ਦੀ ਗਰੰਟੀ ਤਾਂ ਮੋਦੀ ਦੇ ਨਾਲ ਹੀ ਜਾਣੀ ਆ ਨਾ, ਜਦੋਂ ਮੋਦੀ ਪ੍ਰਧਾਨ ਮੰਤਰੀ ਨਾ ਰਿਹਾ ਤੇ ਗਰੰਟੀਆਂ ਕਿੱਧਰ ਜਾਣਗੀਆਂ? ਹਾਂ, ਹੋ ਸਕਦਾ bjp ਸੱਤਾ ਦੇ ਵਿੱਚ ਰਹੇ ਤੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਨਾ ਹੋਣ। ਇਸ ਕਰਕੇ ਜਿਹੜੀਆਂ ਗਰੰਟੀਆਂ ਨੇ ਉਹ ਪਾਰਟੀਆਂ ਦੀਆਂ ਹੋਣੀਆਂ ਚਾਹੀਦੀਆਂ, ਨਾ ਕਿ ਇਕੱਲੇ ਇਨਸਾਨਾਂ ਦੀਆਂ। ਜਿਹੜਾ ਇੱਕ ਵਨ ਮੈਨ ਸ਼ੋਅ ਪਾਰਟੀਆਂ ਦਾ ਬਣਦਾ ਜਾ ਰਿਹਾ, ਪਹਿਲਾਂ ਕਦੇ congress ਦੇ ਵਿੱਚ ਵੀ ਇਸ ਤਰ੍ਹਾਂ ਰਿਹਾ ਤੇ congress ਦੀ ਹੋ ਸਕਦਾ ਨਾਕਾਮੀ ਦਾ ਕਾਰਨ ਵੀ ਹੋਵੇ। ਤੇ ਹੁਣ ਜਿਵੇਂ ਅਕਾਲੀ ਦਲ ਦੀ ਗੱਲ ਕਰ ਲਈਏ ਤੇ ਉਹਦੇ ਵਿੱਚ ਵੀ ਵਨ ਮੈਨ ਸ਼ੋਅ, ਜਾਂ ਵੱਡੇ ਬਾਦਲ ਦੀ ਪਹਿਲਾਂ ਤੇ ਹੁਣ sukhbir badal, ਹੋਰ ਕਿਸੇ ਦੀ ਕੋਈ ਗੱਲ ਨਹੀਂ ਤੇ ਕੋਈ ਬਾਤ ਨਹੀਂ, ਨਾ ਕਿਸੇ ਦੀ ਚੱਲਦੀ ਆ ਤੇ ਨਾ ਕਿਸੇ ਦੀ ਚੱਲਣ ਦਿੱਤੀ ਜਾਂਦੀ ਆ। ਇਸ ਕਰਕੇ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਪਏ ਹੋਏ ਆ। ਤੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਬਹੁਤਾ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੇ ਏਜੰਡੇ ਤੇ ਨਹੀਂ ਲਿਆਂਦਾ। ਪਾਣੀਆਂ ਦਾ ਮਸਲਾ ਸੀ ਪੰਜਾਬ ਦੇ, ਚੰਡੀਗੜ੍ਹ ਦਾ ਮਸਲਾ ਸੀਗਾ, ਧੜਾ ਧੜ ਨੌਜਵਾਨਾਂ ਦੇ ਵਿਦੇਸ਼ਾਂ ਦੇ ਵਿੱਚ ਭੱਜਣ ਦਾ ਏਜੰਡਾ ਵਾ, ਫਸਲੀ ਵਿਭਿੰਨਤਾ ਦਾ ਮਸਲਾ ਵਾ, ਕਿਸਾਨਾਂ ਦੀਆਂ ਮੰਗਾਂ ਨੇ, ਕੋਈ ਉਹਨਾਂ ਤੇ ਕਿਸੇ ਵੀ ਪਾਰਟੀ ਨੇ ਆਪਣੇ ਆਪ ਨੂੰ ਕੇਂਦਰਿਤ ਨਹੀਂ ਕੀਤਾ। ਹਾਂ, congress ਪਾਰਟੀ ਨੇ ਆਪਣੇ ਆਪ ਨੂੰ ਜ਼ਰੂਰ ਕੋਸ਼ਿਸ਼ ਕੀਤੀ ਸੀ ਕਿ ਅਸੀਂ MSP ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਹੋਰ ਵੀ ਜਿਹੜੀਆਂ ਹਕੀਕੀ ਮੰਗਾਂ ਸੀ ਕੁਝ ਕੁ ਦੇਸ਼ ਪੱਧਰੀ, ਉਹਨਾਂ ਨੂੰ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪਾਇਆ ਵਾ। ਤੇ ਪਰ bjp ਤਾਂ ਐਂ ਸਮਝਦੀ ਸੀ ਵੀ ਜਿਵੇਂ ਫੋਕੇ ਲਾਰਿਆਂ ਦੇ ਨਾਲ ਹੀ ਨਾਅਰੇ ਲਾ ਲਓ ਚਾਰ ਤੇ ਜਾਂ ਭਾਸ਼ਣ ਕਰ ਲਓ, ਉਹਨਾਂ ਦੇ ਨਾਲ ਹੀ ਅਸੀਂ ਦੇਸ਼ ਨੂੰ ਤੇ ਦੇਸ਼ ਵਾਸੀਆਂ ਨੂੰ ਅਸੀਂ ਬੁੱਧੂ ਬਣਾ ਲੈਣਾ ਵਾ ਤੇ ਵੋਟਾਂ ਲੈ ਲੈਣੀਆਂ ਵਾ। ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ ਫੈਸਲਾ ਹੋਇਆ ਵਾ ਜਿਹੜਾ ਨਾ ਤਾਂ ਇੱਕ ਪਾਰਟੀ ਦੀ ਸਰਕਾਰ ਆਈ ਆ, bjp ਦੀਆਂ ਵੀ 241 ਸੀਟਾਂ ਨੇ, ਦੂਜੀਆਂ ਪਾਰਟੀਆਂ ਦੇ ਨਿਰਭਰ ਰਹਿਣਾ ਪਏਗਾ। ਤੇ ਜਿਹੜਾ ਦੂਸਰਾ ਗਠਬੰਧਨ ਉਹਨਾਂ ਦੀਆਂ 231 ਸੀਟਾਂ ਨੇ, ਜਿਹਦੇ ਵਿੱਚ ਕਈ ਪਾਰਟੀਆਂ ਸ਼ਾਮਲ ਨੇ। ਤੇ ਜਿਸ ਤਰ੍ਹਾਂ ਮਸਲੇ ਨੇ ਸੂਬਿਆਂ ਦੇ, ਬੰਗਾਲ ਦੇ ਵੀ ਹੋ ਸਕਦਾ ਕੁਝ ਜ਼ਰੂਰੀ ਮੰਗਾਂ ਹੋਣ ਜਿਨ੍ਹਾਂ ਦੇ ਵੱਲ ਕੇਂਦਰ ਧਿਆਨ ਨਹੀਂ ਦਿੱਤਾ, ਜਿਵੇਂ ਪੰਜਾਬ ਦੀਆਂ ਮੰਗਾਂ ਨੂੰ ਵਿਸਾਰਿਆ ਜਾਂਦਾ ਵਾ।
ਹੁਣ ਵੇਖੋ ਕਿੱਡੀ ਹਾਸੋ ਹੀਣੀ ਆ, ਦੇਸ਼ ਧਰੋਹ ਦੇ ਕੇਸ ਵਿੱਚ ਤੁਸੀਂ ਬੰਦਾ ਫੜ ਕੇ ਜੇਲ੍ਹ ਦਿੱਤਾ ਤੇ ਇੱਧਰੋਂ ਐਮਪੀ ਚੁਣਿਆ ਜਾਂਦਾ। ਤੇ ਹਜੇ ਇਹ ਅੰਤ ਨਹੀਂ, ਹਜੇ ਅਗਲੀਆਂ ਚੋਣਾਂ ਦੇ ਵਿੱਚ ਪਤਾ ਨਹੀਂ ਕਿਸ ਪਾਸੇ ਨੂੰ ਪੰਜਾਬ ਦਾ ਰੁਝਾਨ ਜਿਹੜਾ ਜਾਣਾ ਵਾ। ਤੇ ਆਮ ਆਦਮੀ ਪਾਰਟੀ ਨੂੰ ਵੀ ਤੇ ਦੂਸਰੀਆਂ ਪਾਰਟੀਆਂ ਨੂੰ ਵੀ ਸਮਝਣਾ ਚਾਹੀਦਾ ਤੇ ਲੀਡਰਾਂ ਨੂੰ ਵੀ ਸਮਝਣਾ ਚਾਹੀਦਾ ਵੀ ਜੋ ਅਸੀਂ ਕਹਿ ਰਹੇ ਹਾਂ ਨਾ, ਉਹ ਕਰਨਾ ਪੈਣਾ, ਹਵਾ ਦੇ ਵਿੱਚ ਨਹੀਂ। ਹੁਣ ਆਮ ਆਦਮੀ ਪਾਰਟੀ ਦੇ ਵਾਅਦੇ ਠੀਕ ਆ, ਕੋਈ ਬਿੱਲ ਮਾਫ ਹੋ ਗਏ, ਹੁਣ ਜੀ ਅਸੀਂ 1000 ਰੁਪਇਆ ਹਰੇਕ ਔਰਤ ਨੂੰ ਦੇਵਾਂਗੇ, ਹਜੇ ਉਹ ਵਾਅਦਾ ਪੂਰਾ ਨਹੀਂ ਕੀਤਾ। ਇਹਦਾ ਖਮਿਆਜਾ ਵੀ ਭੁਗਤਣਾ ਪਿਆ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ। ਹੋਰ ਵੀ ਮੰਗਾਂ ਨੇ, ਸਿੱਖਿਆ ਤੇ ਕੇਂਦਰਿਤ ਚਾਹੀਦਾ ਵਾ, ਸਿੱਖਿਆ ਫ੍ਰੀ ਚਾਹੀਦੀ ਆ। ਹੁਣ ਇਹ ਕਹਿਣਗੇ ਜੀ ਅਸੀਂ ਤਾਂ ਜ਼ਿਆਦਾ ਪੈਸੇ ਲੈਂਦੇ ਨਹੀਂ, ਪੰਜਾਬ ਸਕੂਲ ਸਿੱਖਿਆ ਬੋਰਡ ਤਾਂ ਅੱਗੇ ਪਈ ਆ, ਪਰ ਲੋਕਾਂ ਦਾ ਰੁਝਾਨ ਪ੍ਰਾਈਵੇਟ ਸਕੂਲਾਂ ਵੱਲ ਗਿਆ, ਉਹ ਵੀ ਕਿਉਂ ਗਿਆ, ਉਹ ਵੀ ਸੋਚਣਾ ਪਊ ਨਾ, ਉਹਨਾਂ ਨੂੰ ਲਿਆ ਕੇ ਲੋਕਾਂ ਨੂੰ ਇੱਧਰ ਲਿਆਉਣਾ ਪਊਗਾ। ਆ ਜਦੋਂ ਚੋਣਾਂ ਆਉਂਦੀਆਂ, ਕੋਈ ਮਸਲਾ ਹੋਵੇ ਤੇ ਟੀਚਰਾਂ ਨੂੰ ਫਾਹੇ ਟੰਗ ਦਿੰਦੇ ਆ ਡਿਊਟੀਆਂ, ਸਕੂਲ ਤਾਂ ਵਿਹਲੇ ਰਹੇ ਨੇ ਪਿੱਛੇ ਆ ਕੁਝ ਸਮਾਂ ਦਿਨ ਤਾਂ ਪਹਿਲਾਂ ਛੁੱਟੀਆਂ ਹੋ ਗਈਆਂ, ਚਲੋ ਇੱਕ ਵੱਖਰੀ ਗੱਲ ਆ, ਨਹੀਂ ਤੇ ਬਹੁਤ ਸਾਰੇ ਅਧਿਆਪਕਾਂ ਦੀਆਂ ਡਿਊਟੀਆਂ ਲੱਗੀਆਂ ਸੀ। ਤੇ Bhagwant Mann ਪਹਿਲਾਂ ਕਹਿੰਦੇ ਸੀ ਵੀ ਅਧਿਆਪਕਾਂ ਤੋਂ ਸਿਰਫ ਪੜ੍ਹਾਈ ਦਾ ਕੰਮ ਹੀ ਲਿਆ ਜਾਏਗਾ, ਹੋਰ ਕੰਮ ਨਹੀਂ ਲਏ ਜਾਣਗੇ, ਤੇ ਲਏ ਫਿਰ ਜਾ ਰਹੇ ਨੇ। ਫਿਰ ਕਿਹਨੂੰ ਸੱਚਾ ਕਹੀਏ ਤੇ ਕਿਹਨੂੰ ਝੂਠਾ ਕਹੀਏ? ਇਸ ਕਰਕੇ ਇਹ ਜਿਹੜੀ ਘੜੀ ਆ, ਇਹ ਜਿਹੜੇ ਰਿਜ਼ਲਟ ਆ, ਇਸ ਤੋਂ ਪਾਰਟੀਆਂ ਨੂੰ ਸਬਕ ਸਿੱਖਣ ਦੀ ਲੋੜ ਆ, ਲੋਕਾਂ ਦੇ ਨਾਲ ਜੁੜਨ ਦੀ ਲੋੜ ਆ, ਲੋਕਾਂ ਦੇ ਨਾਲ ਖੜਨ ਦੀ ਲੋੜ ਆ, ਲੋਕਾਂ ਦੀ ਨਬਜ਼ ਟਟੋਲਣ ਦੀ ਲੋੜ ਆ, ਲੋਕ ਕੀ ਆਸ ਰੱਖਦੇ ਨੇ ਪਾਰਟੀਆਂ ਤੋਂ, ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਆਪਦੇ ਮਨ ਦੀਆਂ ਗੱਲਾਂ ਨਹੀਂ ਚੱਲਣੀਆਂ, ਗੱਲ ਲੋਕਾਂ ਦੀ ਚੱਲਣੀ ਆ। ਮਨ ਤਾਂ ਕਿਸੇ ਬੰਦੇ ਦਾ ਕੁਝ ਵੀ ਕਹਿ ਸਕਦਾ, ਕੱਲ੍ਹ ਨੂੰ ਕੋਈ ਲੀਡਰ ਹੋਰ ਆਏਗਾ, ਉਹਦਾ ਮਨ ਕੁਝ ਹੋਰ ਕਹਿ ਸਕਦਾ। ਗੱਲ ਮਨ ਦੀ ਨਹੀਂ, ਗੱਲ ਦੇਸ਼ ਦੀ ਹੋਣੀ ਚਾਹੀਦੀ ਆ, ਦੇਸ਼ ਵਾਸੀਆਂ ਦੀ ਹੋਣੀ ਚਾਹੀਦੀ ਆ, ਗੱਲ ਕਿਸਾਨ ਦੀ ਹੋਣੀ ਚਾਹੀਦੀ ਆ, ਗੱਲ ਨੌਜਵਾਨਾਂ ਦੀ ਹੋਣੀ ਚਾਹੀਦੀ ਆ। ਅਗਨੀ ਵੀਰਾਂ ਦੇ ਨਾਲ ਬੇਰੁਜ਼ਗਾਰੀ ਖਤਮ ਨਹੀਂ ਹੋਣੀ, ਹਕੀਕਤ ਦੇ ਵਿੱਚ ਬੇਰੁਜ਼ਗਾਰੀ ਖਤਮ ਕਰਨ ਦੀ ਲੋੜ ਆ, ਤਾਂ ਕਿ ਜਿਹੜੇ ਸਾਡੇ ਦੇਸ਼ ਦੇ ਲੋਕ ਨੇ ਉਹ ਸੌਖੇ ਰਹਿ ਸਕਣ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਜਰੂਰ ਸਾਡੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ TV NRI। Sat Sri ਅਕਾਲ।